ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਜਾਨ ਰਾਜ, ਭਾਨਾਨ ਭਾਨ, ਰਹਿਮਤਾਂ ਦੇ ਘਰ, ਚੌਰ ਤਖਤ ਦੇ ਮਾਲਕ, ਰੂਹਾਨੀਅਤ ਦੇ ਮੁਜੱਸਮੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਸਭਾਏ ਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਜੋ ਆਪ ਜੀ ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਾਹਿਬ ਕਮਾਲ ਜੀ ਦੇ ਧਰਮ ਸੁਪੁੱਤਰ ਰੰਗਰੇਟੇ ਗੁਰੂ ਕੇ ਬੇਟੇ ਦੇ ਜਨਮ ਦਿਹਾੜੇ ਨੂੰ ਮਨਾਉਣ ਲਈ ਇਕੱਤਰਤ ਹੋਏ ਹੋ। ਜੋ ਆਪ ਜੀ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇਲਾਹੀ ਬਾਣੀ ਦੇ ਅਖੰਡ ਪਾਠ ਸਾਹਿਬ ਜੀ ਦੇ ਜਾਪ ਕਰਾਏ ਹਨ ਔਰ ਉਪਰੰਤ ਜੋ ਬਾਬਾ ਜੀ ਦੀ ਜੀਵਨੀ ਹੈ ਉਹ ਆਪਾਂ ਹੁਣ ਸਰਵਣ ਕਰਨੀ ਹੈ। ਔਰ ਬਾਬਾ ਜੀ ਦੇ ਪਵਿੱਤਰ ਜੀਵਨ ਆਰੰਭ ਕਰਨ ਤੋਂ ਪਹਿਲੇ ਸਾਰੀਆਂ ਸੰਗਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨ ਕਮਲਾਂ ਵਿੱਚ ਸੀਸ ਨੂੰ ਝੁਕਾਉਣਾ ਕਰੋ ਔਰ ਉਚਾਰਨ ਕਰੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਹਿਮਤਾਂ ਦੇ ਘਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜੋ ਇੱਕ ਦੁਨੀਆ ਦੇ ਅਲੱਗਾ ਪੈਗੰਬਰ ਹਨ, ਜਿਨ੍ਹਾਂ ਵਰਗਾ ਦੂਜਾ ਕੋਈ ਵੀ ਨਹੀਂ। ਇੱਕ ਕਵੀ ਜੀ ਕਹਿੰਦੇ ਹਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿਸ ਦੇ ਨਾਲ ਤੈਨੂੰ ਤਸ਼ਬੀਹ ਦੇਵਾਂ, ਹਰ ਗੱਲ ਜਾਪਦੀ ਓਪਰੀ ਹੈ, ਤੇਰੇ ਢਾਕੇ ਢਾਲ ਨਹੀਂ ਪੁੱਤਰ ਦੀ ਪਸਲੀ ਹੈ, ਹੱਥ ਵਿੱਚ ਕਿਰਪਾਨ ਨਹੀਂ ਪਿਤਾ ਦੀ ਖੋਪਰੀ। ਉਹ ਰਹਿਮਤਾਂ ਦੇ ਘਰ ਜਿਨ੍ਹਾਂ ਬਾਰੇ ਕੋਈ ਵੀ ਕਲਮ ਲਿਖ ਨਹੀਂ ਸਕਦੀ। ਗੁਰ ਕੀ ਮਹਿਮਾ ਅਗੰਮ ਹੈ, ਕਥਨ ਨਾ ਜਾਏ ਅਕਥ। ਗੁਰੂ ਦੀ ਜਿਹੜੀ ਮਹਿਮਾ ਹੈ ਉਹ ਕੋਈ ਵੀ ਕਥਨ ਨਹੀਂ ਕਰ ਸਕਦਾ, ਕੋਈ ਵੀ ਕਲਮ ਨਹੀਂ ਬਣੀ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਰੇ ਅੰਕਿਤ ਕਰ ਸਕੇ। ਕਿਉਂਕਿ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹਨ, ਉਹਨਾਂ ਦੇ ਇੱਕ ਹੱਥ ਬਾਜ ਔਰ ਥੱਲੇ ਨੀਲਾ ਘੋੜਾ, ਤੇਰਾ ਜੀਵਨ ਥੋੜਾ ਪਰ ਜਿਹੜਾ ਪੈਂਡਾ ਇਹ ਬੜਾ ਲੰਮੇਰਾ। ਔਰ ਸਿਰਫ ਉਹਨਾਂ ਦੀ ਜਿਹੜੀ 41 ਸਾਲ ਦੇ ਕਰੀਬ ਉਮਰ ਹੈ, ਪਰ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਾਂ ਨੂੰ ਦੇ ਗਏ ਹਨ, ਉਹ ਕਦੇ ਵੀ ਮੁੱਕਣ ਵਾਲਾ ਖਜ਼ਾਨਾ ਨਹੀਂ, ਅਥਾਹ ਹੈ। ਔਰ ਜੋ ਉਹਨਾਂ ਨੇ ਆਪਣੇ ਲਈ ਲਿਖ ਕੇ ਬਾਣੀ ਆਪਾਂ ਨੂੰ ਅਰਪਣ ਕੀਤੀ ਹੈ, ਔਰ ਉਹ ਬਾਣੀ ਨੂੰ ਪੜ੍ਹ ਕੇ ਬਹੁਤ ਵੱਡੇ ਵੱਡੇ ਸੂਰਮੇ ਪੈਦਾ ਹੋਏ। ਔਰ ਅੱਜ ਵੀ ਆਪਾਂ ਜੋ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਫੁਲਵਾੜੀ ਦੇ ਫੁੱਲ ਹਨ। ਔਰ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਔਰ ਉਹਨਾਂ ਦੀ ਬਾਣੀ ਪੜ੍ਹ ਕੇ ਜਿਹੜੀ ਇਹਨਾਂ ਨੇ ਐਡੀ ਵੱਡੀ ਲਸਾਨੀ ਕੁਰਬਾਨੀ ਦੇ ਦਿੱਤੀ, ਜੀਵਨ ਸਿੰਘ ਨਿਹੰਗ ਟੁੱਕ ਮੂੰਹ ਮੂੰਹ ਕਿਰਪਾਨਾਂ ਪੈਂਦੀਆਂ, ਟੁੱਕ ਮੋਲ ਨਾ ਮੋੜੇ ਅੰਗ। ਔਰ ਜਿਨ੍ਹਾਂ ਨੇ ਖੜੇ ਮੱਥੇ ਔਰ ਸਾਹਮਣੇ ਮੁਖ ਕਰਕੇ ਕਿਰਪਾਨਾਂ ਖਾਧੀਆਂ ਪਰ ਮੁਖ ਨਹੀਂ ਮੋੜਿਆ, ਇਹ ਦੇਣ ਕਿਹਦੀ ਹੈ? ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਗੁਰੂ ਗੋਬਿੰਦ ਸਿੰਘ ਜੀ ਮਹਾਨ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੜ੍ਹ ਕੇ ਤਿਹਾਰੀ ਬਾਣੀ, ਜੀਵਨ ਮਿਲੇ ਅਗ ਮੈਂ, ਸਾਧ ਮੇ ਨਾ ਸ਼ੇਰਪਨ, ਸ਼ੇਰ ਮੇ ਨਾ ਸਾਧਪਨ, ਦੋਨੋਂ ਦੇਖੀਏ ਥਾਰੇ ਮਗ ਮੈਂ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਹਨ, ਕਿਉਂਕਿ ਪਹਿਲੇ ਜਿਹੜੇ ਸਾਧ ਸਨ ਉਹ ਸਾਧ ਹੀ ਸਨ, ਗਲਾਂ ਵਿੱਚ ਮਾਲਾ ਸੀਆਂ ਜਾਂ ਹੱਥਾਂ ਵਿੱਚ ਮਾਲਾ ਸਨ, ਪਰ ਉਹ ਸੂਰਮਤਾ ਦੀ ਵਾਲੀ ਉਹਨਾਂ ਵਿੱਚ ਕੋਈ ਗੱਲ ਨਹੀਂ ਸੀ। ਔਰ ਜਿਹੜੇ ਸੂਰਮੇ ਸਨ ਉਹ ਮਾਲਾ ਦੇ ਨੇੜੇ ਨਹੀਂ ਸਨ। ਬਹੁਤ ਸਾਰੇ ਯੋਧੇ ਹਨ ਜਿਹੜੇ ਭਗਤੀ ਨਹੀਂ ਕਰਦੇ ਸਨ, ਕੱਲਾ ਰਾਜ ਭੋਗਦੇ ਸਨ ਜਾਂ ਕਿਰਪਾਨਾਂ ਦੇ ਬਲ ਹੀ ਵਿਖਾਉਂਦੇ ਸਨ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਜਿਹੇ ਮੁਜੱਸਮੇ ਹਨ ਜਿਨ੍ਹਾਂ ਵਿੱਚ ਅਥਾਹ ਬਲ ਸੂਰਮਤਾ ਹੈ ਔਰ ਉੱਚ ਕੋਟੀ ਦੀ ਜਿਹੜੀ ਵਿਦਿਆ ਹੈ ਔਰ ਸਾਧਪਨ ਵੀ ਬਹੁਤ ਜ਼ਿਆਦਾ। ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਤਖਤ ਤੇ ਬੈਠੇ ਰਾਜਯੋਗੀ ਹਨ, ਔਰ ਉਹਨਾਂ ਅੱਗੇ ਹਰ ਕੋਈ ਝੁਕਦਾ ਹੈ, ਪਰ ਜਦੋਂ ਉਹ ਤਖਤ ਤੋਂ ਹੇਠਾਂ ਹਨ, ਚਮਕੌਰ ਗੜ੍ਹੀ ਦੇ ਵਿੱਚ ਹਨ ਔਰ ਸ਼ਹੀਦਾਂ ਦੇ ਚਰਨ ਚੁੰਮਦੇ। ਵੇਖੋ ਕਿੱਡੇ ਕੁ ਉਹਨਾਂ ਵਿੱਚ ਸਾਧ ਹੈ, ਪਨ ਹੈ, ਕਿੱਡਾ ਵੱਡਾ ਸੂਰਮਤਾ ਦਾ ਬਲ ਹੈ। ਔਰ ਉਹਨਾਂ ਦੀ ਪ੍ਰੇਰਨਾ ਸਦਕਾ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਮਹਾਨ ਜਰਨੈਲ, ਸ਼੍ਰੋਮਣੀ ਜਰਨੈਲ ਹਨ, ਜਿਨ੍ਹਾਂ ਦਾ ਜਿਹੜਾ ਜਨਮ ਦਿਨ ਆਪਾਂ ਅੱਜ ਮਨਾ ਰਹੇ ਹਾਂ। ਔਰ ਬਾਬਾ ਜੀ ਦਾ ਅੱਜ ਦੇ ਦਿਨ 13 ਦਸੰਬਰ 1661 ਈਸਵੀ ਨੂੰ ਪਟਨਾ ਸਾਹਿਬ, ਜਿੱਥੇ ਸਥਾਨ ਹੈ ਗੁਰਦੁਆਰਾ ਗਾਏ ਕੇ ਘਾਟ, ਉਸ ਸਥਾਨ ਤੇ ਬਾਬਾ ਜੀ ਦਾ ਆਗਮਨ ਹੋਇਆ, ਜੋ ਗੁਰੂ ਕੇ ਬੇਟੇ ਗ੍ਰੰਥ ਦੇ ਵਿੱਚ ਅੰਕਿਤ ਹੈ। ਔਰ ਉਹਨਾਂ ਦੀ ਮਾਤਾ ਜੀ ਦਾ ਨਾਂ ਮਾਤਾ ਪ੍ਰੇਮੋ, ਜਿਨ੍ਹਾਂ ਦਾ ਪਹਿਲਾ ਨਾਮ ਸੀ ਲਾਜਵੰਤੀ, ਉਹਨਾਂ ਦੀ ਪਵਿੱਤਰ ਕੁੱਖ ਤੋਂ ਬਾਬਾ ਜੀ ਨੇ ਆਗਮਨ ਲਿਆ। ਔਰ ਉਹਨਾਂ ਦੇ ਪਿਤਾ ਸ਼ਹੀਦ ਬਾਬਾ ਸਦਾਨੰਦ ਜੀ, ਜੋ ਮਹਾਨ ਗੁਰੂ ਘਰ ਦੇ ਸੇਵਕ ਸਨ। ਜਦੋਂ ਗੁਰੂ ਸਾਹਿਬ ਜੀ ਬਾਬੇ ਬਕਾਲੇ ਵਿਖੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਭਗਤੀ ਕਰ ਰਹੇ ਸਨ 1644 ਤੋਂ ਲੈ ਕੇ 1664 ਤੱਕ, ਤਾਂ ਰਹਿਮਤਾਂ ਦੇ ਘਰ ਦੇ ਪਵਿੱਤਰ ਸੀਸ ਤੇ ਬਾਬਾ ਸਦਾਨੰਦ ਜੀ ਨੇ ਚੌਰ ਚੜਾਉਣ ਦੀ ਸੇਵਾ ਕੀਤੀ। ਔਰ ਇਹ ਬਾਬਾ ਜੀਵਨ ਸਿੰਘ ਜੀ ਜੋ ਕੁਰਬਾਨੀ ਏਡੀ ਵੱਡੀ ਦਿੱਤੀ ਹੈ, ਉਹ ਉਹਨਾਂ ਨੇ ਇਸ ਤਰ੍ਹਾਂ ਨਹੀਂ ਦੇਤੀ। ਉਹਨਾਂ ਦੇ ਜਿਹੜੇ ਵੱਡ ਵਡੇਰੇ ਭਾਈ ਕਲਿਆਣਾ ਜੀ, ਜੋ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਿੱਖ ਸਨ। ਔਰ ਜਦੋਂ ਬਾਬਾ ਬੁੱਢਾ ਜੀ ਕੱਥੂ ਨੰਗਲ ਗੁਰੂ ਨਾਨਕ ਸਾਹਿਬ ਗਏ, ਉੱਥੇ ਬਾਬਾ ਬੁੱਢਾ ਜੀ ਔਰ ਬਾਬਾ ਕਲਿਆਣਾ ਜੀ ਇਹ ਦੋਵੇਂ ਮਿਲੇ ਹਨ। ਔਰ ਗੁਰੂ ਸਾਹਿਬ ਜੀ ਨਾਲ ਜਦੋਂ ਮਿਲੇ, ਉੱਥੇ ਹੀ ਗੁਰੂ ਸਾਹਿਬ ਜੀ ਦੇ ਮੁਰੀਦ ਹੋ ਗਏ ਔਰ ਗੁਰੂ ਸਾਹਿਬ ਜੀ ਦੇ ਨਾਲ ਹੀ ਸਦਾ ਰਹੇ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਤੋਂ ਦੂਰ ਨਹੀਂ ਹੋਏ। ਔਰ ਇਹਨਾਂ ਨੇ ਜਿਹੜੀ ਸੇਵਾ ਗੁਰੂ ਘਰ ਦੀ ਨਿਭਾਉਣੀ ਕੀਤੀ ਬਾਬਾ ਕਲਿਆਣਾ ਜੀ ਨੇ, ਇਹ ਛੇਵੇਂ ਗੁਰੂ ਸਾਹਿਬ ਤੱਕ ਰਹੇ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬਾਬਾ ਕਲਿਆਣਾ ਜੀ ਦਾ ਜਿਹੜਾ ਸੰਸਕਾਰ ਸੀ, ਉਹ ਆਪਣੇ ਹੱਥਾਂ ਦੇ ਨਾਲ ਕਰਨਾ ਕੀਤਾ। ਔਰ ਇਹਨਾਂ ਤੋਂ ਬਾਅਦ ਇਹਨਾਂ ਦੇ ਸੁਪੁੱਤਰ ਬਾਬਾ ਸੁਖਭਾਨ ਜੀ, ਔਰ ਉਹਨਾਂ ਨੇ ਵੀ ਬੜੀ ਸੇਵਾ ਕੀਤੀ। ਔਰ ਜਿਹੜੇ ਰਾਗ ਸ਼ਾਸਤਰੀ ਸਨ ਉਹ, ਔਰ ਉਹਨਾਂ ਨੇ ਆਪਣੇ ਪਿਤਾ ਜੀ ਦੇ ਨਾਮ ਤੇ ਪਿੰਡ ਰਾਏ ਕੇ ਛੀਨਾ ਜਿਹੜਾ ਦਿੱਲੀ ਹੈ, ਉੱਥੇ ਸੰਗੀਤ ਵਿਦਿਆਲਾ ਬਣਾਉਣਾ ਸੀ। ਔਰ ਉਹ ਸੰਗੀਤ ਵਿਦਿਆਲੇ ਦੇ ਵਿੱਚ ਗੁਰੂ ਹਰਰਾਏ ਸਾਹਿਬ, ਗੁਰੂ ਹਰਕ੍ਰਿਸ਼ਨ ਮਹਾਰਾਜ, ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਜਦੋਂ ਗੁਰੂ ਸਾਹਿਬ ਦਿੱਲੀ ਗਏ ਨਾ ਹਨ, ਜਿਹੜੀ ਜਿਹੜੀ ਪਾਤਸ਼ਾਹੀ ਔਰ ਉਹ ਉੱਥੇ ਗਈ ਹੈ, ਉਹ ਸੰਗੀਤ ਵਿਦਿਆਲੇ ਦੇ ਵਿੱਚ ਚਰਨ ਪਾਏ ਹਨ। ਔਰ ਉਸ ਤੋਂ ਬਾਅਦ ਭਾਈ ਜੱਸੋ ਜੀ ਕਰਕੇ ਜਿਨ੍ਹਾਂ ਦਾ ਨਾਮ ਆਉਂਦਾ ਭਾਈ ਜਸਭਾਨ ਜੀ। ਔਰ ਜਦੋਂ ਗੁਰੂ ਹਰਕ੍ਰਿਸ਼ਨ ਮਹਾਰਾਜ ਦਾ ਇਤਿਹਾਸ ਆਪਾਂ ਪੜ੍ਹਦੇ ਹਾਂ ਤਾਂ ਜਿਹੜੇ ਹੁਕਮਨਾਮਿਆਂ ਦੇ ਵਿੱਚ ਭਾਈ ਜੱਸੋ ਜੀ ਕਰਕੇ ਨਾਮ ਆਉਂਦਾ, ਔਰ ਉਹ ਭਾਈ ਜਸਭਾਨ ਜੀ ਹਨ, ਜਿਨ੍ਹਾਂ ਦੇ ਸੁਪੁੱਤਰ ਭਾਈ ਆਗਿਆ ਰਾਮ ਜੀ ਔਰ ਭਾਈ ਸਦਾਨੰਦ ਜੀ। ਔਰ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਆਏ ਹਨ ਗੁਰਗੱਦੀ ਤੇ, ਔਰ ਉਹਨਾਂ ਦੇ ਜਿਹੜੇ ਮੋਢੀ ਸਿੱਖ ਹੋਏ ਹਨ ਉਹ ਭਾਈ ਸਦਾਨੰਦ ਜੀ ਹੋਏ, ਜੋ ਬਾਬਾ ਜੀਵਨ ਸਿੰਘ ਜੀ ਦੇ ਪਿਤਾ। ਔਰ ਗੁਰੂ ਤੇਗ ਬਹਾਦਰ ਜੀ ਦੀ ਪਵਿੱਤਰ ਰਹਿਨਮਾਈ ਦੇ ਵਿੱਚ ਔਰ ਉਹਨਾਂ ਦੇ ਹੱਥੀ ਬਾਬਾ ਸਦਾਨੰਦ ਜੀ ਦੀ ਸ਼ਾਦੀ ਹੋਈ। ਬੀਬੀ ਪ੍ਰੇਮੋ, ਜਿਨ੍ਹਾਂ ਦਾ ਪਹਿਲਾ ਨਾਮ ਸੀ ਬੀਬੀ ਲਾਜਵੰਤੀ। ਔਰ ਗੁਰੂ ਘਰ ਦੇ ਵਿੱਚ ਉਹਨਾਂ ਦਾ ਪੁੱਤਰਾਂ ਵਾਂਗੂ ਹੀ ਮਹਾਰਾਜ ਉਹਨਾਂ ਨਾਲ ਪ੍ਰੇਮ ਕਰਦੇ ਸੀ। ਔਰ ਜਨਮ ਮਰਨ ਦੂਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਲਾਏ। ਔਰ ਇਹਨਾਂ ਦੇ ਗ੍ਰਹਿ ਵਿਖੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਜੋ ਸ਼੍ਰੋਮਣੀ ਜਰਨੈਲ ਹਨ ਖਾਲਸੇ ਪੰਥ ਦੇ, ਔਰ ਇਹਨਾਂ ਦੇ ਗ੍ਰਹਿ ਵਿਖੇ ਉਹਨਾਂ ਦਾ ਪ੍ਰਕਾਸ਼ ਹੋਇਆ 1661 ਈਸਵੀ। ਔਰ ਮਹਾਰਾਜ ਦੀ ਇਹਨਾਂ ਤੇ ਇੰਨੀ ਕੁ ਰਹਿਮਤ ਸੀ, ਔਰ ਇਹ ਬਹੁਤ ਜ਼ਿਆਦਾ ਵਿੱਦਿਆ ਦੇ ਵਿੱਚ ਧਨੀ ਹੋਏ ਔਰ ਬਹੁਤ ਜ਼ਿਆਦਾ ਹੁਸ਼ਿਆਰ, ਹਰ ਪਾਸੋਂ ਸੰਪੂਰਨ ਸਨ। ਤਾਂ ਇਹਨਾਂ ਨੂੰ ਬੜੀ ਛੋਟੀ ਉਮਰ ਦੇ ਵਿੱਚ, 13 ਕੁ ਸਾਲ ਦੀ ਉਮਰ ਦੇ ਵਿੱਚ ਮਹਾਰਾਜ ਨੇ ਆਪਣੇ ਪੰਜ ਪਿਆਰਿਆਂ ਦੇ ਵਿੱਚ ਸ਼ਾਮਲ ਕਰ ਲਿਆ। ਬਾਬਾ ਜੈਤਾ ਜੀ, ਜਿਹੜਾ ਪਹਿਲਾ ਨਾਮ ਭਾਈ ਜੈਤਾ ਜੀ। ਔਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਰਹਿਨਮਾਈ ਦੇ ਵਿੱਚ ਉਹਨਾਂ ਦੇ ਹੱਥੋਂ ਹੀ ਬਾਬਾ ਜੀਵਨ ਸਿੰਘ ਜੀ ਨੇ, ਭਾਈ ਜੈਤੇ ਨੇ ਸ਼ਸਤਰ ਵਿੱਦਿਆ ਸਿੱਖੀ ਔਰ ਉਹਨਾਂ ਦੀ ਗੋਦੀ ਦਾ ਆਨੰਦ ਮਾਣਿਆ।
ਕਿਉਂਕਿ ਜਿਹੜੇ ਹਰ ਹਰ ਜਨ ਦੁਹੀ ਏਕ ਹੈ, ਬਿੰਬ ਵਿਚਾਰ ਕਿਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੀ। ਜਲ ਤੇ ਬਿੰਬ ਅਠਾਲੀਓ ਜਲ ਮਹਿ ਸਮਾਹੀਆ। ਔਰ ਕਿਉਂਕਿ ਜਿਹੜੇ ਹਰੀ ਦੇ ਜਨ ਹਨ, ਉਹਨਾਂ ਦੇ ਨਾਲ ਹੀ ਹਰੀ ਦਾ ਨਾਮ ਹੈ। ਪ੍ਰਭ ਤੇ ਜਨ, ਜਨ ਤੇ ਪ੍ਰਭ ਜਾਣੀ। ਔਰ ਜੇ ਭਗਤ ਹਨ ਤਾਂ ਹੀ ਪਰਮੇਸ਼ਰ ਹੈ, ਜੇ ਭਗਤਾਂ ਦੀ ਹੋਂਦ ਨਹੀਂ ਤਾਂ ਪਰਮੇਸ਼ਰ ਦੀ ਵੀ ਹੋਂਦ ਉਥੋਂ ਨਮੁੱਕਰ ਹੋ ਜਾਂਦੀ ਹੈ। ਭਗਤਾਂ ਦੇ ਨਾਲ ਹੀ ਇਸ ਸੰਸਾਰ ਦੇ ਵਿੱਚ ਪਰਮੇਸ਼ਰ ਜੀ ਜੀਵਤ ਹਨ। ਮਹਾਰਾਜ ਕਹਿੰਦੇ ਹਨ, ਦਾਸਨ ਤੇ ਹਮ ਈਸ ਕਹਾਵਤ, ਦਾਸ ਹਮਾਰੇ ਪ੍ਰਾਣ ਆਧਾਰੋ। ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬਲੋਹ ਪ੍ਰਕਾਸ਼ ਵਿੱਚ ਕਹਿੰਦੇ ਹਨ, ਜਿਹੜੇ ਪਰਮੇਸ਼ਰ ਜੀ ਹਨ, ਜੇ ਉਹਨਾਂ ਨੂੰ ਕੋਈ ਪਰਮੇਸ਼ਰ ਕਹਿੰਦਾ ਹੈ ਤਾਂ ਇਹ ਉਹਨਾਂ ਦੀ ਭਗਤਾਂ ਦੇ ਨਾਲ ਹੀ ਕਹਿੰਦਾ ਹੈ। ਜੇ ਭਗਤ ਪਰਮੇਸ਼ਰ ਨੂੰ ਅਰਾਧਦੇ ਹਨ ਤਾਂ ਹੀ ਲੋਕਾਂ ਨੂੰ ਪਤਾ ਲੱਗਦਾ ਹੈ ਸੰਸਾਰ ਦੇ ਵਿੱਚ ਇਸ ਸੰਸਾਰ ਨੂੰ ਚਲਾਉਣ ਵਾਲਾ ਪਰਮੇਸ਼ਰ ਵਾਹਿਗੁਰੂ ਹੈ, ਹੋਰ ਨਹੀਂ ਕੋਈ, ਜਿਹਨੂੰ ਆਪਾਂ ਇੱਕ ਓੰਕਾਰ ਕਰਕੇ ਜਪਦੇ ਹਾਂ। ਤਾਂ ਇਹ ਭਗਤ ਸ਼੍ਰੋਮਣੀ ਭਗਤ ਹਨ। ਭਗਤਾਂ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਔਰ ਗੁਰੂ ਤੇਗ ਬਹਾਦਰ ਮਹਾਰਾਜ ਦੀ ਗੋਦੀ ਦਾ ਆਨੰਦ ਮਾਣਦੇ ਰਹੇ ਔਰ ਉਹਨਾਂ ਨੇ ਆਪਣੇ ਹੱਥੀਂ ਬਾਬਾ ਜੀ ਨੂੰ ਸ਼ਸਤਰ ਵਿੱਦਿਆ ਔਰ ਬਹੁਤ ਸਾਰੀਆਂ ਭਾਸ਼ਾਵਾਂ ਦਾ ਗਿਆਨ ਦਿੱਤਾ ਔਰ ਬਾਬਾ ਜੀ ਦੀ ਨਿਪੁੰਨਤਾ ਨੂੰ ਵੇਖ ਕੇ ਆਪਣੇ ਪੰਜ ਸਿੰਘਾਂ ਦੇ ਵਿੱਚ ਸ਼ਾਮਲ ਕੀਤਾ। ਔਰ ਜਦੋਂ ਸਮਾਂ ਆਇਆ, ਔਰੰਗਜ਼ੇਬ ਨੇ ਠਾਣ ਲਈ ਕਿ ਵੀ ਹੁਣ ਭਾਰਤ ਦੇਸ਼ ਦੇ ਵਿੱਚ ਇੱਕ ਹੀ ਧਰਮ ਕਰਨਾ ਹੈ, ਜਿਹੜਾ ਇਸਲਾਮ ਹੀ ਕਾਇਮ ਕਰਨੀ ਹੈ, ਹੋਰ ਕੋਈ ਧਰਮ ਨਹੀਂ ਰਹਿਣ ਦੇਣਾ। ਤਾਂ ਜਿਹੜੇ ਕਸ਼ਮੀਰੀ ਪੰਡਤ ਸਨ, ਇਹ ਸਾਰੇ ਭਾਰਤ ਦੇ ਮੁਖੀ ਸਨ ਹਿੰਦੂਆਂ ਦੇ। ਤਾਂ ਉਹਨੇ ਇਹਨਾਂ ਨੂੰ ਪਹਿਲਾਂ ਮੁਸਲਮਾਨ ਬਣਾਉਣ ਲਈ ਆਪਣੇ ਅਫਸਰਾਂ ਨੂੰ ਕਿਹਾ। ਤਾਂ ਜਦੋਂ ਕਸ਼ਮੀਰੀ ਪੰਡਤਾਂ ਨੂੰ ਦੇ ਕੋਲ ਉਹ ਗਏ, ਕਸ਼ਮੀਰੀ ਪੰਡਤਾਂ ਨੂੰ ਉਹਨਾਂ ਨੇ ਆਦੇਸ਼ ਕੀਤਾ, ਜਾਂ ਪਿਆਰ ਨਾਲ ਮੰਨ ਜਾਓ, ਜੇ ਪਿਆਰ ਨਾਲ ਨਹੀਂ ਤਾਂ ਫਿਰ ਕਿਰਪਾਨ ਨਾਲ ਤੁਹਾਨੂੰ ਅਸੀਂ ਧੱਕੇ ਨਾਲ ਬਣਾਵਾਂਗੇ ਮੁਸਲਮਾਨ। ਤਾਂ ਕਸ਼ਮੀਰੀ ਪੰਡਤਾਂ ਨੇ ਔਰੰਗਜ਼ੇਬ ਤੋਂ ਸਮਾਂ ਮੰਗਿਆ 6 ਮਹੀਨਿਆਂ ਦਾ। ਕਹਿੰਦੇ 6 ਮਹੀਨਿਆਂ ਦੇ ਵਿੱਚ ਅਸੀਂ ਤੈਨੂੰ ਦੱਸ ਦੇਵਾਂਗੇ, ਅਸੀਂ ਰਾਇ ਕਰ ਲੈਂਦੇ ਹਾਂ। ਤਾਂ ਉਹਨਾਂ ਨੂੰ ਸਮਾਂ ਦਿੱਤਾ ਗਿਆ।
ਔਰ ਸਮਾਂ ਲੈ ਕੇ ਉਹ ਅਮਰਨਾਥ ਗਏ। ਉੱਥੇ ਉਹਨਾਂ ਨੇ ਬੜੀ ਭਗਤੀ ਕੀਤੀ, ਪਰ ਕੋਈ ਦੇਵੀ, ਕੋਈ ਦੇਵਤਾ ਨਹੀਂ ਪ੍ਰਗਟ ਹੋਇਆ, ਕਿਉਂਕਿ ਇਹ ਸਾਰੇ ਪਰਮੇਸ਼ਰ ਦੇ ਵਿੱਚੋਂ ਹੀ ਪ੍ਰਗਟ ਹੁੰਦੇ ਹਨ। ਪਰਮੇਸ਼ਰ ਦੀ ਰਜ਼ਾ ਤੋਂ ਬਗੈਰ ਇਸ ਸੰਸਾਰ ਤੇ ਕੋਈ ਪੱਤਾ ਵੀ ਨਹੀਂ ਹਿੱਲਦਾ। ਬੀਓ ਬੀਜ ਨਾ ਮਸਲਤ ਧਰੇ, ਜੋ ਕੁਛ ਕਰੇ ਸੋ ਆਪੇ ਕਰੇ। ਪਰਮੇਸ਼ਰ ਦੀ ਰਜ਼ਾ ਤੋਂ ਬਗੈਰ ਕੁਝ ਵੀ ਨਹੀਂ ਹੁੰਦਾ। ਤਾਂ ਵਾਹਿਗੁਰੂ ਜੀ ਦੇ ਰੂਪ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ। ਔਰ ਜਦੋਂ ਪੰਡਤਾਂ ਨੇ ਭਗਤੀ ਕੀਤੀ, ਬੜਾ ਉਹਨਾਂ ਨੇ ਦੇਵੀ ਦੇਵਤਿਆਂ ਨੂੰ ਧਿਆਉਣਾ ਕੀਤਾ, ਪਰ ਕੋਈ ਵੀ ਦੇਵੀ ਦੇਵਤਾ ਪ੍ਰਗਟ ਨਾ ਹੋਇਆ। ਕਾਲ ਪੁਰਖ ਕੀ ਦੇਹ ਮੋ ਕੋਟਿ ਵਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕੀਤੇ ਰਵ ਸਸ ਕਰੋੜ ਜਲੇਸ। ਇਹ ਪੈਦਾ ਪਰਮੇਸ਼ਰ ਤੋਂ ਹੀ ਹੁੰਦੇ ਹਨ। ਫਿਰ ਆਕਾਸ਼ੋਂ ਭਵਿੱਖ ਬਾਣੀ ਹੋਈ ਔਰ ਬਾਣੀ ਦੇ ਵਿੱਚ ਦੱਸਿਆ ਗਿਆ ਕਿ ਇਸ ਸੰਸਾਰ ਤੇ ਜੇ ਇਸ ਜ਼ੁਲਮ ਨੂੰ ਠੱਲ ਪਾ ਸਕਦੀ ਹੈ ਤਾਂ ਉਹ ਗੁਰੂ ਨਾਨਕ ਦੀ ਜੋਤ ਹੈ, ਹੋਰ ਨਹੀਂ ਕੋਈ। ਤਾਂ ਉਹ ਸਾਰੇ ਪੰਡਤ ਇਕੱਤਰ ਹੋ ਕੇ ਕਿਰਪਾ ਰਾਮ ਪੰਡਤ ਦੀ ਅਗਵਾਈ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਔਰ ਉਹਨਾਂ ਨੇ ਆ ਕੇ ਮਹਾਰਾਜ ਅੱਗੇ ਗੁਹਾਰ ਲਾਈ ਕਿ ਮਹਾਰਾਜ ਕਿਰਪਾ ਕਰੋ, ਰਹਿਮਤ ਕਰੋ, ਜਿਹੜਾ ਸਾਡਾ ਧਰਮ ਹੈ ਇਹ ਦੁਨੀਆ ਤੇ ਰੱਖ ਲਓ, ਕਿਉਂਕਿ ਸੱਤਿਆ ਸਨਾਤਨ ਮੰਨਿਆ ਜਾਂਦਾ ਹੈ ਧਰਮ, ਸਭ ਤੋਂ ਪੁਰਾਣਾ ਸਨਾਤਨ ਧਰਮ। ਤਾਂ ਕਹਿੰਦੇ ਅੱਜ ਮਹਾਰਾਜ ਸਾਡੇ ਧਰਮ ਨੂੰ ਖਤਰਾ ਹੈ, ਤੁਸੀਂ ਸਾਡੇ ਗੁਰੂ ਹੋ, ਸਾਡੀ ਰੱਖਿਆ ਕਰਨੀ ਕਰੋ। ਤਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ। ਤਾਂ ਉਹਨਾਂ ਨੇ ਕਹਿਣਾ ਕੀਤਾ ਕਿ ਤੁਹਾਡੇ ਧਰਮ ਦੀ ਰੱਖਿਆ ਤਾਂ ਹੋਵੇਗੀ ਜੇ ਕੋਈ ਮਹਾਪੁਰਸ਼ ਕੁਰਬਾਨੀ ਦੇਵੇ, ਵੀ ਉਹਨਾਂ ਦੀ ਕੁਰਬਾਨੀ ਦੇ ਨਾਲ ਔਰੰਗਜ਼ੇਬ ਦਾ ਜਿਹੜਾ ਪਾਪਾਂ ਦਾ ਭਾਂਡਾ ਹੈ ਇਹ ਭਰ ਕੇ ਟੁੱਟੇ ਫੁੱਟੇ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਗੋਬਿੰਦ ਰਾਏ ਬਾਲਕ ਉੱਥੇ ਆਪਣੇ ਹਾਣੀਆਂ ਨਾਲ ਖੇਡਦੇ ਜਦੋਂ ਆਏ ਤਾਂ ਉਹਨਾਂ ਨੇ ਕਹਿਣਾ ਕੀਤਾ, ਮਹਾਰਾਜ ਵੀ ਇਹ ਪੰਡਤ ਜੀ ਕਿਉਂ ਇਕੱਤਰ ਹੋਏ ਹਨ? ਮਹਾਰਾਜ ਨੇ ਦੱਸਣਾ ਕੀਤਾ ਕਿ ਇਹਨਾਂ ਦੇ ਧਰਮ ਨੂੰ ਸੰਕਟ ਹੈ। ਤਾਂ ਮਹਾਰਾਜ ਕਹਿੰਦੇ ਸੰਕਟ ਕਿਵੇਂ ਕਟੀਚੇਗਾ? ਉਹ ਕਹਿੰਦੇ ਸੰਕਟ ਤਾਂ ਕਟੀਚੇਗਾ ਜੇ ਕੋਈ ਮਹਾਪੁਰਸ਼ ਕੁਰਬਾਨੀ ਦੇਵੇ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਗੋਬਿੰਦ ਰਾਏ ਜੀ ਹੱਸ ਕੇ ਕਹਿੰਦੇ, ਪਿਤਾ ਜੀ ਗੁਰੂ ਨਾਨਕ ਤੋਂ ਕੌਣ ਵੱਡਾ? ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਅਨੰਤ ਕਲਾ ਹੋਏ ਠਾਕਰ ਚੜ੍ਹਿਆ। ਕਹਿੰਦੇ ਮਹਾਰਾਜ, ਜਿਹੜਾ ਆਪ ਪਰਮੇਸ਼ਰ ਦੀ ਜੋਤ ਗੁਰੂ ਨਾਨਕ ਦੀ ਗੁਰਗੱਦੀ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਹਨ, ਆਪ ਨੌਵੇਂ ਨਾਨਕ ਹੋ, ਤੁਹਾਡੇ ਤੋਂ ਵੱਡਾ ਕੌਣ ਹੈ? ਤਾਂ ਗੁਰੂ ਤੇਗ ਬਹਾਦਰ ਮਹਾਰਾਜ ਖੁਸ਼ ਹੋ ਗਏ ਔਰ ਖੁਸ਼ੀ ਦੇ ਵਿੱਚ ਹੋ ਕੇ, ਪ੍ਰਸੰਨ ਹੋ ਕੇ ਪੰਡਤਾਂ ਨੂੰ ਕਹਿਣਾ ਕਰ ਦਿੱਤਾ ਕਿ ਜਾਓ ਔਰੰਗਜ਼ੇਬ ਨੂੰ ਕਹਿ ਦਿਓ ਕਿ ਜੇ ਸਾਡੇ ਗੁਰੂ ਨੂੰ ਉਹ ਇਸਲਾਮ ਕਬੂਲ ਕਰਾ ਦੇਵੇ ਤਾਂ ਅਸੀਂ ਆਪਣੇ ਆਪ ਇਸਲਾਮ ਕਬੂਲ ਕਰ ਲਾਂਗੇ, ਸਾਰਾ ਭਾਰਤ ਵਿੱਚ। ਤਾਂ ਰਹਿਮਤਾਂ ਦੇ ਘਰ ਨੇ ਜਦੋਂ ਇਸ ਤਰ੍ਹਾਂ ਕਹਿ ਦਿੱਤਾ ਔਰ ਪੰਡਤਾਂ ਦੇ ਚਿਹਰਿਆਂ ਤੇ ਖੁਸ਼ੀਆਂ ਆ ਗਈਆਂ। ਮਹਾਰਾਜ ਨੇ ਆਖਿਆ, ਬਾਹਾਂ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ, ਬਾਂਹ ਨਾ ਛੋੜੀਏ। ਕਹਿੰਦੇ ਹੁਣ ਤੁਹਾਡੀ ਜਿਹੜੀ ਬਾਂਹ ਹੈ ਉਹ ਅਸੀਂ ਫੜ ਲਈ, ਸਿਰ ਦੇ ਦੇਵਾਂਗੇ ਪਰ ਤੁਹਾਡੀ ਬਾਂਹ ਨਹੀਂ ਛੱਡਣੀ। ਤਾਂ ਰਹਿਮਤਾਂ ਦੇ ਘਰ ਨੇ ਕਿਰਪਾ ਕੀਤੀ ਪੰਡਤਾਂ ਤੇ। ਆਪਣੇ ਵਿੱਚ ਮਹਾਂਪੁਰਸ਼ ਬਾਬਾ ਸ਼ਹੀਦ ਸਿੰਘ ਜੀ ਸਰਾਵਾਂ ਬੋਦਲਾਂ ਵਾਲੇ ਪਹੁੰਚ ਗਏ ਹਨ, ਜੋ ਬੜੇ ਆਦਰ ਸਤਿਕਾਰ ਵਾਲੇ ਹਨ। ਔਰ ਰਹਿਮਤਾਂ ਦੇ ਘਰ ਗੁਰੂ ਤੇਗ ਬਹਾਦਰ ਮਹਾਰਾਜ ਨੇ ਜਦੋਂ ਜਾ ਕੇ ਕਹਿਣਾ ਕਰ ਦਿੱਤਾ, ਔਰ ਜਿਹੜਾ ਔਰੰਗਜ਼ੇਬ ਬਾਦਸ਼ਾਹ ਹੈ ਉਹਨੇ ਵੀ ਵਿਚਾਰ ਕੀਤੀ ਔਰ ਕਹਿੰਦਾ ਜੇ ਇੱਕ ਬੰਦੇ ਦੇ ਇਸਲਾਮ ਕਬੂਲਣ ਕਰਨ ਦੇ ਨਾਲ ਸਾਰਾ ਭਾਰਤ ਇਸਲਾਮ ਕਬੂਲ ਕਰਦਾ ਹੈ, ਫਿਰ ਐਵੇਂ ਆਪਾਂ ਕਿਉਂ ਭੱਜੇ ਫਿਰਦੇ ਆ, ਉਹਨੂੰ ਹੀ ਕਬੂਲਣਾ ਕਰੋ। ਤਾਂ ਸਾਰੇ ਭਾਰਤ ਵਿੱਚ ਢੌਂਡੀ ਪਟਾ ਦਿੱਤੀ, ਢੋਲ ਖੜਕਾ ਤੇ ਜਿੱਥੇ ਗੁਰੂ ਤੇਗ ਬਹਾਦਰ ਜੀ ਮਿਲਦੇ ਹਨ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਜਾਂ ਉਹਨਾਂ ਬਾਰੇ ਇਤਲਾਹ ਕਰੇ ਕੋਈ ਵੀ, ਉਹਨੂੰ ਇਨਾਮ ਦਿੱਤਾ ਜਾਵੇਗਾ। ਤਾਂ ਇਧਰੋਂ ਰਹਿਮਤਾਂ ਦੇ ਘਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਨੇ ਅਨੰਦਪੁਰ ਸਾਹਿਬ ਤੋਂ ਕੂਚ ਕਰ ਦਿੱਤਾ ਦਿੱਲੀ ਵੱਲ।
ਜਦ ਚਾਂਦਨੀ ਚੌਕ ਚ ਲਾ ਪਹਿਰਾ ਬੈਠੇ ਸਨ ਮਾਲਕ ਤਾਜਾਂ ਦੇ, ਤਦ ਗੁਰੂ ਦੇ ਸਿੱਖ ਦੇ ਹੌਸਲੇ ਵੀ ਬਣ ਗਏ ਸਨ ਹਾਣੀ ਬਾਜਾਂ ਦੇ।
ਸੀਸ ਗੁਰਾਂ ਦਾ ਲੈ ਗਿਆ, ਆਪਣੀ ਜੁਰਤ ਵਿਖਾ ਦਿੱਤੀ। ਸੀਸ ਗੁਰਾਂ ਦਾ ਲੈ ਗਿਆ, ਆਪਣੀ ਜੁਰਤ ਵਿਖਾ ਦਿੱਤੀ।
ਬਾਬਾ ਜੀਵਨ ਸਿੰਘ ਨੇ ਦਿੱਲੀ ਕੰਬਣ ਲਾ ਦਿੱਤੀ। ਬਾਬਾ ਜੀਵਨ ਸਿੰਘ ਨੇ ਦਿੱਲੀ ਕੰਬਣ ਲਾ ਦਿੱਤੀ।
ਸਿਰ ਤੇ ਚੜਿਆ ਦੇਸ਼ ਕੌਮ ਦਾ ਕਰਜ਼ਾ ਮੋੜ ਦਿੱਤਾ। ਇੱਕ ਸ਼ੇਰ ਨੇ ਹਰ ਜ਼ਾਲਮ ਦਾ ਜਿਗਰ ਮਰੋੜ ਦਿੱਤਾ।
ਸਿਰ ਤੇ ਚੜਿਆ ਦੇਸ਼ ਕੌਮ ਦਾ ਕਰਜ਼ਾ ਮੋੜ ਦਿੱਤਾ। ਇੱਕ ਸ਼ੇਰ ਨੇ ਹਰ ਜ਼ਾਲਮ ਦਾ ਜਿਗਰ ਮਰੋੜ ਦਿੱਤਾ।
ਜੋ ਨਾ ਕਦੇ ਵੀ ਲੱਥਣੀ ਐਸੀ ਭਾਜੀ ਪਾ ਦਿੱਤੀ।
ਬਾਬਾ ਜੀਵਨ ਸਿੰਘ ਨੇ ਦਿੱਲੀ ਕੰਬਣ ਲਾ ਦਿੱਤੀ। ਬਾਬਾ ਜੀਵਨ ਸਿੰਘ ਨੇ ਦਿੱਲੀ ਕੰਬਣ ਲਾ ਦਿੱਤੀ।
ਸੂਰਮਿਆਂ ਦੇ ਹੌਸਲੇ ਵੇਖੋ ਫੇਰ ਬੁਲੰਦ ਹੋਏ। ਗਿੱਦੜ ਭਬਕੀਆਂ ਮਾਰਨ ਵਾਲਿਆਂ ਦੇ ਸਾਬੰਦ ਹੋਏ।
ਸੂਰਮਿਆਂ ਦੇ ਹੌਸਲੇ ਵੇਖੋ ਫੇਰ ਬੁਲੰਦ ਹੋਏ। ਗਿੱਦੜ ਭਬਕੀਆਂ ਮਾਰਨ ਵਾਲਿਆਂ ਦੇ ਸਾਬੰਦ ਹੋਏ।
ਵਿੱਚ ਪਲਾਂ ਦੇ ਜ਼ੁਲਮਾਂ ਦੀ ਕੰਧ ਉੱਚੀ ਢਾਹ ਦਿੱਤੀ।
ਬਾਬਾ ਜੀਵਨ ਸਿੰਘ ਨੇ ਦਿੱਲੀ ਕੰਬਣ ਲਾ ਦਿੱਤੀ। ਬਾਬਾ ਜੀਵਨ ਸਿੰਘ ਨੇ ਦਿੱਲੀ ਕੰਬਣ ਲਾ ਦਿੱਤੀ।
ਵੈਰੀਆਂ ਦਾ ਜੋ ਕੱਢਿਆ ਝੰਡਾ ਪੱਟ ਲਿਆਉਂਦੇ ਨੇ। ਮੰਗਲਾ ਉਹੀ ਸੂਰਮੇ ਡੁੱਬਦੀ ਕੌਮ ਬਚਾਉਂਦੇ ਨੇ।